ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਜਿੰਨਾ ਲੋਕਾਂ ਵੱਲੋਂ ਪਠਾਨਕੋਟ ਚਲੰਦਰ ਹਾਈਵੇ ਤੇ ਗੋਲੀਆਂ ਚਲਾਈਆਂ ਗਈਆਂ ਸਨ ਉਨ੍ਹਾਂ ਵਿੱਚੋਂ ਦੋਨ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀਆਂ ਦੀ ਵੀ ਪਛਾਣ ਕਰ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਅਸਵੇਰੇ ਵਪਾਰੀ ਤੇ ਚੱਲੀ ਗੋਲੀ ਮਾਮਲੇ 'ਚ ਪੁਲਿਸ ਨੇ ਕੀਤੀ ਪ੍ਰੈਸ ਕਾਨਫਰੰਸ ਗੋਲੀ ਚਲਾਉਣ ਵਾਲੇ ਅਰੋਪੀਆਂ ਦੀ ਹੋਈ ਪਛਾਣ ਗੋਲੀ ਚਲਾਉਣ ਵਾਲੇ ਮੁਲਜ਼ਮਾਂ ਦੇ ਦੋ ਸਾਥੀ ਪੁਲਿਸ ਨੇ ਕੀਤੇ ਗ੍ਰਿਫਤਾਰ ਪਿਛਲੇ 3 ਦਿਨਾਂ ਤੋਂ ਪੀੜਤ ਵਿਅਕਤੀਆਂ ਦੀ ਕਾਰਜਸ਼ੰਮੇਕੀ 10 ਤੋਂ ਵੱਧ ਟੀਮਾਂ ਵੱਲੋਂ ਅਰੋਪੀਆਂ ਨੂੰ ਫੜਨ ਲਈ ਕੀਤੀ ਚਾਰੀਸ਼ੀ ਸ਼ਾਪੇ ਮਾਰੀ ਇਸ ਘਾੜਂ ਜਿਤਾਇਆ ਖਰਚਾ ਦੇਖੋ ਅੱਜ ਸਵੇਰੇ तकरीबन ਇਹ 11:00 ਵਜੇ ਦੇ ਕਰੀਬ ਰਿਪੋਰਟ ਪ੍ਰਾਪਤ ਹੋਈ ਸੀ ਕਿ ਮਿਆਂਕ ਮਹਾਜਨ ਨਾ ਦਾ ਇੱਕ ਇੱਥੇ ਦਾ ਸ਼ਹਿਰ ਦਾ ਵਸਨੀਕ ਆ ਜਿਹੜਾ ਕਿ ਫਾਈਨੈਂਸ ਦਾ ਕੰਮ ਕਰਦਾ ਉਹ ਤੇ ਉਹਦੇ ਸਾਥੀ ਦੋ ਜਿਹੜੇ ਕਿ ਵਾਪਸ ਆ ਰਹੇ ਸੁजानਪੁਰ ਇੱਕ ਬੈਂਕ ਤੋਂ ਆਪਣਾ ਕਰੰਟ ਅਕਾਊਂਟ ਖੁਲਾ ਕੇ ਉਹ ਕਰੰਟ ਅਕਾਊਂਟ ਖੁਲਾਉਣ ਤੇ ਵਾਪਸ ਆਉਣਦਿਆਂ ਦੇ ਕੋਲ ਜਿੱਥੋਂ 에ਅਰਫੋਰਸ ਸਟੇਸ਼ਨ ਉਸ ਤੋਂ ਅੱਗੇ ਜਾ ਕੇ ਜਿਹੜਾ ਓਵਰਬ੍ਰਿਜ ਆ ਉਹਦੇ ਕੋਲ ਉਹਦੇ ਜਿਹੜੀ ਹੈਗੀ ਆ ਕਿਸੇ ਨੇ ਗੋਲੀ ਮਾਰੀ ਆ ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜਿਹੜਾ ਹੈਗਾ ਜ਼ਖਮੀ ਹੋ ਗਿਆ ਤੇ ਇਸ ਵੇਲੇ ਜ਼ੇਰੇ ਇਲਾਜ ਆ ਹਾਲਤ ਉਹਦੀ ਕ੍ਰਿਟੀਕਲ ਹੈਗੀ ਆ ਇਸ ਤੇ ਸਵਿਫਟਲੀ ਪੰਜਾਬ ਪੁਲਿਸ ਨੇ ਹਰੇਕ ਐਂਗਲ ਤੋਂ ਅਸੀਂ ਕੰਮ ਕੀਤਾ ਜਿਹੜੇ ਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ ਹੋਰਾਂ ਐਂਗਲਾਂ ਬਾਰੇ ਮੈਂ ਬਾਅਦ ਵਿੱਚ ਖੁਲਾਸਾ ਕਰ ਸਕਾਂਗਾ ਉਹਦੇ ਵਿੱਚ ਅਸੀਂ ਸਾਰੇ ਤਰ੍ਹਾਂ ਦੇ ਐਂਗਲ ਨੂੰ ਖੰਘਾਲਿਆ ਟੈਕਨੀਕਲ ਸਾਡੀ ਜਿਵੇਂ ਤੁਸੀਂ ਜਾਣਦੇ ਹੋ ਪਠਾਨਕੋਟ ਦੀ ਆਪਣੀ ਟੈਕਨੀਕਲ ਟੀਮ ਸਾਡੀ ਕਾਫੀ ਸਟਰੋਂਗ ਹੈ ਟੈਕਨੀਕਲ ਸੋਰਸਸ ਤੋਂ ਤੇ ਹਿਊਮਨ ਇੰਟੈਲੀਜੈਂਸ ਤੋਂ ਅ ਵੀ ਆਰ ਏਬਲ ਟੂ ਪਿੰਪੁਆਇੰਟ ਦੀ ਕਲਪਰੇਟਸ ਉਹ ਸਸਪੈਕਟ ਜਿਹੜੇ ਹੈਗੇ ਆ ਉਹ ਉਹਨਾਂ ਦੀ ਨਿਸ਼ਾਨਦੇਹੀ ਹੋ ਗਈ ਹੈ ਔਰ ਸਸਪੈਕਟ ਨੂੰ ਅਸੀਂ ਨਾਮਜ਼ਦ ਕਰ ਲਿਆ ਉਹਨਾਂ ਸਸਪੈਕਟਾਂ ਦੇ ਵਿੱਚ ਜਿਹੜੇ ਦੋ ਸਸਪੈਕਟ ਨੇ ਉਹ ਸੰਜੀਵ ਕੁਮਾਰ ਏਲੀਅਸ ਬੰਟੀ ਏਲੀਅਸ ਫੌਜੀ son of ਪ੍ਰੀਤਮ ਸਿੰਘ ਵਾਸੀ ਪਟੋਆ ਪੀਐਸ ਦਿਨਾਨਗਰ ਡਿਸਟ੍ਰਿਕਟ ਅਰਦਾਸਪੁਰ ਪੀਬੀਬੀ 06ਬੀ ਕੇ 1074 1074 ਨੰਬਰ ਆ ਜਿਹੜਾ ਕਿ ਬਲੈਕ ਕਲਰ ਦਾ ਮੋਟਰਸਾਈਕਲ ਇਹਦੇ ਵਿੱਚ ਯੂਟਿਲਾਈਜ਼ ਕੀਤਾ ਗਿਆ ਦੂਸਰਾ ਜਿਹੜਾ ਇਹਦੇ ਚ ਸਸਪੈਕਟ ਹੈਗਾ ਆ ਜਿਹੜਾ ਕਿ ਉਹਦੇ ਪਿੱਛੇ ਬੈਠਾ ਹੋਇਆ ਹੈ ਸੀਗਾ ਉਹਦਾ ਨਾਮ ਹੈਗਾ ਜਤਿੰਦਰ ਕੁਮਾਰ ਏਲੀਅਸ ਨੱਟੂ ਏਲੀਅਸ ਲੱਡੂ son of ਕਰਤਾਰ ਸਿੰਘ ਪਿੰਡ ਬਣੀ ਲੋਦੀ ਸੁੰਦਰ ਚੱਕ ਮੋੜ ਥਾਣਾ ਸਜਨਪੁਰ ਨੇ ਦੋਨੋਂ ਦੋਨੋਂ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਨਿਸ਼ਾਨਦੇਹੀ ਹੋ ਚੁੱਕੀ ਆ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਨਾਮਜ਼ਦ ਕੇਸ ਦੇ ਵਿੱਚ ਕਰ ਲਿਆ ਗਿਆ ਇਹਨਾਂ ਦੇ ਅੱਗੇ ਜਿਹੜੇ ਇਹਨਾਂ ਦੇ ক্লোਜ਼ ਐਸੋਸੀਏਟ ਆ ਉਹ ਦੋ ਰਾਉਂਡ ਅਪ ਕਰ ਲਏ ਗਏ ਨੇ ਉਹਨਾਂ ਦਾ ਨਾਮ ਦਾ ਹਜੇ ਮੈਂ ਖੁਲਾਸਾ ਨਹੀਂ ਕਰਨਾ ਚਾਹਾਂਗਾ ਕਿਉਂਕਿ ਤਫ਼ਤੀਸ਼ ਜਾਰੀ ਆ ਤਫਤੀਸ਼ ਨੂੰ ਕੋ ਸ਼ੈਂਪਰ ਹੋਣ ਦੀ ਸੰਭਾਵਨਾ ਹੋ ਸਕਦੀ ਆ ਸੋ ਉਹਨਾਂ ਦੋਨਾਂ ਤੋਂ ਅੱਗੇ ਵੀ ਇੱਕ ਅਕਿਊਜ਼ਡ ਹੋਰ ਹੈ ਜਿਹਦੀ ਵੀ ਨਿਸ਼ਾਨਦੇਹੀ ਅਸੀਂ ਕਰ ਲਈ ਆ ਉਹਦਾ ਨਾਂ ਦੱਸਣਾ ਮੈਂ ਜਾਇਜ਼ ਨਹੀਂ ਸਮਝੂਗਾ ਹਜੇ ਇਸ ਮੁਕਾਮ ਦੇ ਉੱਤੇ ਸੋ ਇਹ ਲੜੀਦਰ ਲੜੀ ਅੱਗੇ ਤੋਂ ਅੱਗੇ ਅਸੀਂ ਜਿਹੜਾ ਹੈਗਾ ਤਫਤੀਸ਼ ਕਰ ਰਹੇ ਆ ਸਾਡੀਆਂ ਤਕਰੀਬਨ 10 ਤੋਂ ਵੱਧ ਟੀਮਾਂ ਜਿਦੇ ਚ ਟੈਕਨੀਕਲ ਟੀਮਾਂ ਵੀ ਨੇ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਵੀ ਨੇ ਉਹ ਫੀਲਡ ਵਿੱਚ ਨੇ ਦੋ ਸੀ ਵਿਅਕਤੀਆਂ ਨੂੰ ਰਾਉਂਡ ਅਪ ਕਰ ਲਿਆ ਹੈਗਾ ਜਿਹੜੇ ਇਹ ਦੋ ਸਸਪੈਕਟ ਨੇ ਹੈਗੇ ਇਹ ਵੀ ਜਲਦੀ ਸਾਡੇ ਰਾਉਂਡ ਅਪ ਹੋ ਜਾਣਗੇ ਸੋ ਜਿਹੜੇ ਕਾਰਨ ਕਾਰਨ ਦਾ ਖੁਲਾਸਾ ਅਸੀਂ ਬਾਅਦ ਵਿੱਚ ਕਰ ਸਕਾਂਗੇ ਜਦੋਂ ਤਫਤੀਸ਼ ਸਾਡੀ ਕਿਸੇ ਕਨਕਲੂਜਨ ਤੇ ਪਹੁੰਚੇਗੀ ਸੋ ਹਾਲ ਦੀ ਘੜੀ ਸਾਡੇ ਵਾਸਤੇ ਜਿਹੜੇ ਇਹ ਸਸਪੈਕਟ ਨੇ ਜਾਂ ਜਿਹੜੇ ਅਸੀਂ ਰਾਉਂਡ ਰਾਉਂਡ ਅਪ ਕੀਤੇ ਇਹਨਾਂ ਦੇ ক্লোਜ਼ ਏਡੀਜ਼ ਐਂਡ ਇਹਨਾਂ ਦੇ ক্লোਜ਼ ਨੈਟਵਰਕ ਤੇ ਜਿਹੜੇ ਕੰਮ ਚਲਾ ਰਹੇ ਸੀਗੇ ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ ਹਜੇ ਇਹਦੇ ਬਾਰੇ ਮੈਂ ਬਹੁਤ ਜ਼ਿਆਦਾ ਖੁਲਾਸਾ ਕਰਨ ਦੇ ਪੋਜੀਸ਼ਨ 'ਚ ਨਹੀਂ ਆ ਕਿ ਉਸ ਤਫਤੀਸ਼ ਤੋਂ ਥੋੜਾ ਅੱਗੇ ਜਾ ਕੇ ਹੋਰ ਨਿਖਾਰ ਆਏਗਾ ਫਿਰ ਸਾਨੂੰ ਗੱਲ ਦੀ ਕਲੈਰਿਟੀ ਹੋ ਜਾਏਗੀ ਜੀ ਬਸ ਠੀਕ ਹੈ ਠੀਕ ਹੈ ਡਾਊਨ ਕਰਨਾ ਚਾਹੀਦਾ ਇਹਦੇ ਵਿੱਚ ਦੱਸਣਾ ਇਹ ਗੱਲ ਵਿਸ਼ੇਸ਼ ਹੋਏਗੀ ਕਿ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਅੱਜ ਸ਼ੂਟ ਕੀਤਾ ਉਹ ਦੋਸ਼ੀਆਂ ਨੇ ਪਿਛਲੇ 3 ਦਿਨ ਲਗਾਤਾਰ ਇਨਾ ਦੀ ਰਕੀ ਕੀਤੀ ਹੈ। ਉਹ ਰਕੀ ਦਾ ਸਬੂਤ ਨੇ ਸਾਡੇ ਕੋਲ ਉਹਨਾਂ ਦੀਆਂ ਡੇਟਸ ਹੈਗੀਆਂ ਆ ਜਿਹੜਾ ਡੇਟਸ ਨੂੰ ਔਰ ਕਿੱਥੇ ਕਿੱਥੇ ਰੁੱਕ ਕੇ ਕੀ ਸਹਾਰਾ ਲੈ ਕੇ ਤੇ ਕਿਵੇਂ ਉਹ ਰਕੀ ਕੀਤੀ ਆ ਰਕੀ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਹੈਗੀ ਇਹ ਵਾਰਦਤ ਨੂੰ ਅੰਜਾਮ ਦਿੱਤਾ। ਉਹ ਵੀ ਵੀ ਰਿਕਵਰ ਹੋ ਗਿਆ। ਨਹੀਂ ਹਜੇ ਨਹੀਂ। ਅਜੇ ਅਸੀਂ ਤੁਹਾਨੂੰ ਇਹਦੇ ਬਾਰੇ ਖੁਲਾਸੇ ਬਾਅਦ ਵਿੱਚ ਕਰਾਂਗੇ ਕਿਉਂਕਿ ਤਫ਼ਤੀਸ਼ ਜਾਰੀ ਹੈ। ਹਾਲ ਦੀ ਘੜੀ ਸਾਡੇ ਕੋਲ ਜਿਹੜੇ ਹੈਗੇ ਆ ਪ੍ਰਾਈਮ ਸਸਪੈਕਟ ਜਿਹੜੇ ਹੈਗੇ ਆ ਉਹ ਸਾਡੇ ਰੇਡਾਰ ਦੇ ਵਿੱਚ ਆ ਚੁੱਕੇ ਨੇ